ਫਰੈਂਡਸ ਕਬੱਡੀ ਕੱਪ ਨਿਹਾਲ ਸਿੰਘ ਵਾਲਾ ਦੇ ਸਾਰੇ ਆਯੋਜਕ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇੰਨਾ ਵਧੀਆ ਮੇਲਾ ਉਹਨਾਂ ਨੇ ਦਿਖਾਇਆ ਮੈਨੂੰ ਇੱਥੇ। ਸਾਡੀ ਮਾਂ ਖੇਡ ਕਬੱਡੀ, ਬਹੁਤ ਵਧੀਆ ਆਯੋਜਨ ਤੁਸੀਂ ਇੱਥੇ ਕੀਤਾ ਹੋਇਆ ਹੈ ਤੇ ਲੋਕਾਂ ਦਾ ਵੀ ਬਹੁਤ ਉਤਸ਼ਾਹ ਹੈ, ਭਰ ਭਰ ਕੇ ਆਏ ਹੋਏ ਨੇ ਸਾਰੇ, ਤੁਹਾਨੂੰ ਬੈਠਣ ਨੂੰ ਜਗ੍ਹਾ ਘੱਟ ਪੈ ਰਹੀ ਹੈ। ਸੋ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਸਵਰਨ ਸਿੰਘ ਜੀ, ਮਨਦੀਪ ਧਾਮੀ ਜੀ ਤੇ ਇਹਨਾਂ ਦੇ ਸਾਰੇ ਸਾਥੀ। ਕਈ ਸਾਥੀ ਸਾਡੇ ਬਾਹਰੋਂ ਵੀ ਆਏ ਨੇ, ਕੋਈ USA ਤੋਂ ਆਏ ਨੇ, ਕੋਈ ਆਸਟ੍ਰੇਲੀਆ ਤੋਂ ਆਏ ਨੇ। ਸਾਰਿਆਂ ਦਾ ਮੈਂ ਬਹੁਤ ਬਹੁਤ ਅਭਿਨੰਦਨ ਕਰਦੀ ਹਾਂ। ਖੇਡ ਦੇ ਵਿੱਚ ਇੱਥੇ ਅੱਠ ਅਕੈਡਮੀਜ਼ ਹੈ, ਟੀਮਾਂ ਆਈ ਹੋਈ ਹੈ। ਸਾਰਿਆਂ ਟੀਮਾਂ ਨੂੰ ਮੇਰੇ ਵੱਲੋਂ ਬੈਸਟ ਆਫ ਲੱਕ ਵਧੀਆ ਪ੍ਰਦਰਸ਼ਨ ਲਈ ਤੇ ਜਿੱਤ ਕੇ ਜਾਓ। ਅੱਜ ਬੁਲਟ ਦੇ ਰਹੇ ਹੋ ਤੁਸੀਂ, ਸੋ ਦੇਖਦੇ ਹਾਂ ਕਿਹਦੀ ਲਾਟਰੀ ਨਿਕਲਦੀ ਹੈ। ਬਹੁਤ ਵਧੀਆ, thank you so much everybody ਤੇ ਤੁਹਾਨੂੰ ਸਾਰਿਆਂ ਨੂੰ ਫਿਰ ਇੱਕ ਵਾਰ ਬੈਸਟ ਵਿਸ਼ਿਜ਼। ਐਵੇਂ ਹੀ ਖੇਡ ਨਾਲ ਜੁੜੇ ਰਹੋ, ਆਪਣੀ ਮਿੱਟੀ ਨਾਲ ਜੁੜੇ ਰਹੋ ਤੇ ਨਸ਼ਿਆਂ ਤੋਂ ਦੂਰ ਰਹੋ ਦੋਸਤੋ। ਨਸ਼ਿਆਂ ਦਾ ਨਾਮ ਮੌਤ ਹੈ ਤੇ ਖੇਡਾਂ ਦਾ ਨਾਮ ਜ਼ਿੰਦਗੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਦੀ ਹਾਂ ਕਿ ਤੁਸੀਂ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਨੂੰ ਤੁਰੇ ਹੋ, ਖੇਡਾਂ ਦੀ ਚੋਣ ਤੁਸੀਂ ਕੀਤੀ ਹੈ। ਬਹੁਤ ਬਹੁਤ ਵਧਾਈ ਹੈ। ਪੰਜਾਬ ਪੁਲਿਸ ਤੁਹਾਡੇ ਨਾਲ ਹੈ। ਜਿੰਨੇ ਵਧੀਆ ਤੁਸੀਂ ਇੱਦਾਂ ਦੇ ਹੋਰ ਟੂਰਨਾਮੈਂਟ ਆਰਗੇਨਾਈਜ਼ ਕਰੋਗੇ, ਉਹਦੇ 'ਚ ਵੀ ਅਸੀਂ ਤੁਹਾਨੂੰ ਪੂਰਾ ਸਪੋਰਟ ਦੇਵਾਂਗੇ। ਸੋ ਇੱਕ ਵਾਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Thank you.
ਬਹੁਤ ਸਤਿਕਾਰ ਕੀਤਾ ਜਾ ਰਿਹਾ ਕਬੱਡੀ ਦੇ ਮਹਾਰਥੀਆਂ ਦਾ। ਸਵਰਨੇ ਰੌਕੇ ਹੋਣੀਂ, ਮਨਦੀਪ ਧਾਮੀ ਹੋਣੀਂ, ਇਹਨਾਂ ਦੀ ਸਮੁੱਚੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਫਰੈਂਡਜ ਕਬੱਡੀ ਕੱਪ ਜਿਹੜਾ ਅੱਜ ਮੇਰੇ ਵੀਰੋ ਪਹਿਲਾ ਸੈਮੀਫਾਈਨਲ।
ਜਿਹੜੇ ਜਿਹੜੇ ਦਰਸ਼ਕ ਵੀਰ ਇਸ ਗੱਲ ਤੋਂ ਖੁਸ਼ ਨੇ ਵੀ ਯਾਰ ਆਹ ਗੱਲ ਵਧੀਆ ਵੀ ਮੈਚ ਟਾਈਮ ਨਾਲ ਸ਼ੁਰੂ ਹੋ ਕੇ ਉਹ ਟਾਈਮ ਨਾਲ ਸਮਾਪਤ ਹੋ ਰਹੇ ਨੇ, ਉਹ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸ ਦੇਣਗੇ
ਮੇਰੇ ਵੀਰੋ। ਸੰਗਤ ਖੁਸ਼ ਹੈ ਵੀ ਮੇਲਾ ਸਮੇਂ ਸਿਰ ਸਮਾਪਤ ਹੋਣਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦ। ਆਓ ਜੀ ਅਮਰੀਕ ਜੀ, ਕਰੀਏ ਗੱਲ ਖੇਡ ਕਬੱਡੀ ਦੀ।
ਅੱਜ ਦੇ ਮੇਲੇ ਤੇ ਕਰਨ ਨਿਹਾਲ ਸਿੰਘ ਵਾਲੇ ਦਾ, ਬਾਬੇ ਢਾਡੀ ਦੇ ਪੁੱਤਰ ਦਾ ਮਾਨ ਸਨਮਾਨ ਬੁਲਟ ਮੋਟਰਸਾਈਕਲ ਦਾ ਕੀਤਾ ਜਾਣਾ ਹੈ। ਸਾਡਾ ਵੀਰ ਕਾਲਾ ਕੈਨੇਡਾ, ਹੈਪੀ ਬੈਤ, ਕਾਲਾ ਬਾਬੇ ਵਾਲੀਆ ਤੇ ਨਾਲ ਵਿੱਕੀ ਸ਼ਰਮਾ, ਹੈਪੀ ਟੈਲੀਕਾਮ ਅੰਬਾਲਾ ਜੀ, ਸਾਡੇ ਸਤਿਕਾਰਯੋਗ ਨੇ, ਉਹਨਾਂ ਦਾ ਵੱਡੇ ਪੱਧਰ ਤੇ ਧੰਨਵਾਦ। ਔਰ ਫਰੰਦੀਪੁਰੀਆ ਗੋਪੀ ਗਾਜਰੀਆ ਕਾਲਾ, ਇੱਕ ਮਹਿਤਾਬਪੁਰੀਆ।
ਵੱਡੇ ਵੱਡੇ ਬਾਲਣੇ ਦੀ ਤਾੜੀ ਵੱਜਦੀ ਰਹੀ, ਜਿੱਥੋਂ ਜਿੱਥੋਂ ਦੀ ਲੰਘ ਰਹੇ ਤਾੜੀਆਂ ਵੱਡੀਆਂ ਕਰਕੇ ਮਾਰੋ ਮੇਰੇ ਵੀਰੋ। ਮੈਂ ਵੀ ਅਮਰੀਕ ਸਿੰਘ ਕਰ ਲਾ ਵਾਹਿਗੁਰੂ ਨੂੰ ਯਾਦ ਤੇ ਪਹਿਲੀ ਕਬੱਡੀ ਖੇਡ ਮੈਦਾਨ ਵਿੱਚ ਪੈ ਚੁੱਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡੇ ਮਨਾਂ ਦੀਆਂ ਵੱਡੀਆਂ ਗੱਲਾਂ ਨੇ। ਖਰਾਜੀ ਸਮਾਲ ਵਾਲਾ ਮੇਰੇ ਮਿੱਤਰੋ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ। ਐਨ ਚੋਟੀ ਦਾ ਮੈਚ ਕਬੱਡੀ ਦੇ ਮੈਦਾਨ ਵਿੱਚ ਹੈ। ਜਗਰਾਉਂ ਤੇ ਮੋਗੇ ਦੀ ਸਾਂਝੇ ਤੌਰ ਤੇ ਟੀਮ ਬਣੀ ਹੋਈ ਹੈ। ਪੰਜਾਬ ਕਬੱਡੀ ਐਸੋਸੀਏਸ਼ਨ ਦਾ ਇਹ ਵੱਡਾ ਕੱਪ ਖੇਡਿਆ ਜਾ ਰਿਹਾ ਹੈ। ਅਰਸ਼ ਮੁੱਕਣ ਵਾਲੀਆ ਤਿਆਰ ਹੈ। ਸ਼ੀਰਾ ਧੂੜਕੋਟੀਆ, ਰਾਜਾ ਧੂੜਕੋਟੀਆ, ਐਨ ਸਿਰੇ ਦੇ ਖਿਡਾਰੀ। ਇਹ
ਵੱਡੇ ਮੱਲਾਂ ਨੂੰ ਦੁਨੀਆ ਨੇੜਿਓਂ ਦੇਖ ਰਹੀ ਹੈ। ਆਓ ਸਾਹਮਣੇ ਕਹਿੰਦੇ ਗੁਰਲਾਲ ਖਡੂਰ ਸਾਹਿਬ ਦੀ ਧਰਤੀ ਦਾ, ਉਧਰ ਸਵਰਨ ਹੋਣੀ ਵੀਰ ਨੇ, ਮਨਦੀਪ ਧਾਮੀ ਜੀ ਆਏ ਹੋਏ ਨੇ, ਹੈਪੀ ਹੋਣੀ ਵੀਰ ਕੌਡੀ ਦਾ ਜੇਤੀ ਦਾ ਕਾਲਾ। ਪ੍ਰੋਫੈਸਰ ਮੱਖਣ ਸਿੰਘ ਜੀ ਗੱਲ ਕਰਦੇ ਹੁੰਦੇ ਸੀ ਵੀ ਕਾਲੇ ਚ ਇੰਨੀ ਜਾਨ, ਇੰਨੀ ਜਾਨ ਸੀ ਕਾਲੇ ਚ ਵੀ ਜੇ ਚਾਹੁੰਦਾ ਤੇ ਖੁੱਚ ਕੱਢ ਕੇ ਹਾਥੀ ਨੂੰ ਲੰਮਾ ਪਾ ਸਕਦਾ। ਵੀ ਗਾਜੀ ਵਾਲੀਏ ਕਾਲੇ ਚ ਇੰਨੀ ਜਾਨ, ਜੇ ਚਾਹੁੰਦਾ ਤੇ ਖੁੱਚ ਕੱਢ ਕੇ ਹਾਥੀ ਨੂੰ ਲੰਮਾ ਪਾ ਸਕਦਾ। ਇਹ ਗੱਲਾਂ ਐਵੇਂ ਨਹੀਂ ਹੋਈਆਂ, ਇਹਨਾਂ ਨੇ ਮਾਲਵੇ ਦਾ ਮਾਣ ਵਧਾਇਆ।
ਉਧਰ ਕਹਿੰਦੇ ਸਤਿਕਾਰ ਕਰਾਂਗੇ। ਚੜ੍ਹਦੀ ਕਲਾ ਕਬੱਡੀ ਕਲੱਬ ਜਲੰਧਰ ਦੀ ਖੇਡ ਕਲੱਬ ਹੈ। ਇੱਕ ਪਾਸੇ ਕੁਲਵਿੰਦਰ ਸਿੰਘ ਜੀ ਮੱਲੀ ਸਾਹਿਬ, ਤੁਹਾਡਾ ਸਤਿਕਾਰ, ਆਹ ਫੜਦਾ ਬਖਸ਼ੀਸ਼ ਪੱਤੜ, ਉਹਨਾਂ ਦਾ ਵੀ ਸਤਿਕਾਰ ਹੈ। ਕੁਲਵਿੰਦਰ ਸਿੰਘ ਜੀ SHO ਸਾਹਿਬ ਦਾ ਤੇ ਨਵਜੋਤ ਪੰਜਾਬ ਪੁਲਿਸ, ਉਹਨਾਂ ਦਾ ਵੀ ਵੱਡੇ ਪੱਧਰ ਤੇ ਧੰਨਵਾਦ। ਐਨ ਨੇ ਸੁਭਾਅ ਵਾਲਾ ਪਿੰਡ ਹੈ ਬਿੰਦੂ ਦਾ, ਖੇਡਿਆ ਕੈਨੇਡਾ ਦੇ ਮੈਦਾਨਾਂ ਵਿੱਚ। ਅਮਰੀਕ ਸਿੰਘ ਕਰੀ ਚੋਬਰ ਦੀ ਗੱਲ।
ਲਓ ਸਾਹਮਣੇ ਕਹਿੰਦੇ ਸਵਾਹ ਵਾਲਾ ਪਿੰਡ ਹੈ। ਬਾਪ ਦੀਆਂ ਗੱਲਾਂ ਨੇ, ਇਹ ਪਿੰਡਾਂ ਦੇ ਵਿੱਚੋਂ ਚੱਲ ਕੇ ਆਇਆ, ਜਿਹੜੇ ਪਿੰਡਾਂ ਦੇ ਵਿੱਚ ਅੱਜ ਵੀ ਪੁਰਾਣਾ ਟਾਈਮ ਲੋਕਾਂ ਨੇ ਚੇਤੇ ਰੱਖਿਆ। ਨਰਮੇ ਦੀਆਂ ਛਟੀਆਂ, ਕਪਾਹ ਦੀਆਂ ਛਟੀਆਂ ਆਓ ਆਮ ਦੇਖਣ ਨੂੰ ਮਿਲ ਜਾਣਗੀਆਂ। ਅੱਜ ਵੀ ਲੋਕੀ ਗੱਡਿਆਂ 'ਤੇ ਪੱਠੇ ਲਿਆਉਂਦੇ ਨੇ। ਇਹ ਕਿਵੇਂ ਉਸ ਉਹਨਾਂ ਪਿੰਡਾਂ ਦੇ ਵਿੱਚੋਂ ਆਇਆ ਨੌਜਵਾਨ ਬਿੰਦੂ ਸਵਾਹ ਵਾਲੇ ਪਿੰਡ ਦਾ। ਇਹ ਪਰ ਮੱਖਣ ਸਿੰਘ ਜੀ ਡੀਪੀ ਸਾਹਿਬ ਵੱਡੀ ਸ਼ਖਸੀਅਤ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਦਿਲੋਂ ਦੁਆਵਾਂ ਨੇ। ਔਰ ਰੇਡ ਪੈ ਗਈ ਵੀਰ।
ਲਓ ਕਹਿੰਦੇ ਹਰਿਆਣੇ ਵਾਲਾ ਬਿੱਲੂ ਕਬੱਡੀ ਪਾ ਰਿਹਾ ਹੈ। ਐਨ ਚਾਰ ਨੇ, ਜਾਤੀਪੁਰ ਪਿੰਡ ਹੈ ਗੱਭਰੂ ਦਾ। ਆਹ ਦੇਖਾਂਗੇ ਮੇਰੇ ਮਿੱਤਰੋ ਮੈਦਾਨ ਦੇ ਵਿੱਚ ਪੈ ਗਈ ਪੁੱਠੀ, ਕਮਾਲ ਖੇਡ ਕਬੱਡੀ ਦੇ ਵਿੱਚ ਮੇਰੇ ਮਿੱਤਰੋ। ਆਓ ਨਹੀਂ ਉਹ ਰੀਸਾ, ਫੈਸਲੇ ਵੱਡੇ ਨੇ ਮਨਜੀਤ ਸਿੰਘ ਸਿਆਲਾ ਸਾਹਿਬ, ਵੱਡੇ ਫੈਸਲੇ।
ਡੀਪੀ ਚਿੜਕ ਵੱਡੀ ਸ਼ਖਸੀਅਤ ਹੈ, ਵੱਡੀ ਟੀਮ ਗਰਾਊਂਡ ਦੇ ਵਿੱਚ ਉਤਾਰੀ ਹੈ। ਉਧਰ ਸਾਡੇ ਮੱਲੀ ਸਾਹਿਬ ਆਏ ਹੋਏ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਦਿਲੋਂ ਦੁਆਵਾਂ ਨੇ। ਇੱਧਰ ਪਿੰਦਰ ਬਾਈ ਦੀ ਜ਼ਿੰਮੇਵਾਰੀ ਹੈ, ਉਧਰ ਮਨਜੀਤ ਜੀ ਖੜ ਗਏ ਨੇ। ਗੱਲ ਲੱਗੂਗੀ ਟਿਕਾਣੇ, ਨਿਹਾਲ ਸਿੰਘ ਵਾਲੇ ਦੀ ਧਰਤੀ, ਗੱਲਾਂ ਹੋਰ ਤੋਂ ਹੋਰ ਹੋਣਗੀਆਂ।
ਗੱਲਾਂ ਖਡੂਰ ਸਾਹਿਬ ਦੀ ਧਰਤੀ ਦਾ ਮਾਝੇ ਨਾਲ ਮਾਲਵਾ ਖਹਿ ਗਿਆ ਬੇਰਕਲਾਂ ਸਾਹਿਬ। ਇਹ ਮਾਝੇ ਦੇ ਮਝੈਲ ਗੁਰੂਆਂ ਦੀ ਧਰਤੀ ਆ, ਮੋਗੇ ਵਾਲੇ ਮੁੰਡੇ ਫੌਜ ਵਿੱਚ ਭਰਤੀ, ਮਲੋਟ ਵਾਲੇ ਰਹਿੰਦੇ ਮੱਥਾ ਲੋਹੇ ਨਾਲ ਮਾਰਦੇ, ਕਿ ਮਾਨਸੇ ਦੇ ਜੱਟ ਸੁਲਝਾਉਣ ਮਸਲਾ, ਲੁਧਿਆਣੇ ਨਸ਼ਾ, ਚੰਡੀਗੜ੍ਹ ਆਸ਼ਕੀ, ਬਠਿੰਡੇ ਵਿੱਚੋਂ ਮੁੱਕਣਾ ਨਹੀਂ ਕਦੇ ਅਸਲਾ। ਐਨ ਸਿਰੇ ਦਾ ਮੈਚ ਹੈ। ਧੂੜ ਕੋਟੀਆ ਲਾਗੇ ਗਾਮੇ ਦਾ ਪਿੰਡ ਹੈ। ਸ਼ੀਰੇ ਵਰਗੇ ਕਹਿੰਦੇ ਮੋਹਣੇ ਵਰਗੇ ਗੋਪੀ ਧੂੜ ਕੋਟੀ ਦੀਆਂ ਗੱਲਾਂ ਹੋਈਆਂ।
ਆਹ ਬਾਲਮ ਆਇਆ ਗਾਮੇ ਦਾ ਪੁੱਤਰ, ਜਿਹੜਾ ਆਪਣੇ ਗੀਤਾਂ ਵਿੱਚ ਗੱਲ ਕਰ ਗਿਆ। ਪਹਿਲਾਂ ਖੇਡੀ ਬਹੁਤ ਕਬੱਡੀ, ਕੋਈ ਟੀਮ ਨਾ ਜਿੱਤਣੋਂ ਛੱਡੀ, ਫਿਰ ਸੀਨੇ ਉੱਤੇ ਵੱਜ ਗਏ ਐਸੇ ਨੈਣਾਂ ਵਾਲੇ ਤੀਰ। ਮੇਰੀ ਕਿਧਰੇ ਗਈ ਕਬੱਡੀ, ਅਮਰੀਕ ਸਿਆਂ ਮੇਰਾ ਕਿਧਰੇ ਗਿਆ ਸਰੀਰ।
ਆਓ ਕਿਧਰੇ ਗਈ ਕਬੱਡੀ ਤੇ ਕਿਧਰੇ ਗਿਆ ਸ਼ਰੀਰ। ਇੱਕ ਬੜਾ ਵਧੀਆ ਨੰਬਰ ਨੌਜਵਾਨ ਆਪਣੀ ਟੀਮ ਲਈ ਜੋੜਦਾ ਹੋਇਆ। ਅਸੀਂ ਪ੍ਰਸ਼ਾਸਨ ਦਾ ਦਿਲੋਂ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਨੇ ਸਾਥ ਦਿੱਤਾ, ਇੱਕ ਬਹੁਤ ਵੱਡਾ ਰੋਲ ਅਦਾ ਕੀਤਾ ਪ੍ਰਸ਼ਾਸਨ ਨੇ ਆਹ ਮੇਲੇ ਨੂੰ ਸਕਸੈਸ ਕਰਨ ਦੇ ਲਈ। ਗੁਰਪ੍ਰੀਤ ਸਿੰਘ ਜੀ ਬੇਰ ਕਲਾਂ ਸਾਹਿਬ ਬਹੁਤ ਵੱਡੀ ਸ਼ਖਸੀਅਤ ਹੈ ਕਿ ਜਿਨ੍ਹਾਂ ਦੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਦੇ ਦੌਰ ਚਲਾਏ। ਆਹ ਦੇਖੋ ਸਾਹਮਣੇ ਫਿਰ ਬੱਲੇ ਬੱਲੇ ਹੋਣ ਲੱਗੀ ਹੈ। ਢੇਰੀਆਂ ਨੇੜੇ ਨੇ, ਪਰ ਇਹਨੂੰ ਪੁੱਛ ਕੇ ਦੇਖੋ, ਇਹਨੂੰ ਪੁੱਛ ਕੇ ਦੇਖੋ, ਬਗਾਨੇ ਸੂਤ ਨਹੀਂ ਹਿੱਲਣ ਦਿੰਦੇ।
ਐਨ ਕਹਿੰਦੇ ਜੱਫਾ ਕਾਹਦਾ ਲਾਇਆ, ਮੁੰਡੇ ਦੀਆਂ ਕਲੱਚ ਪਲੇਟਾਂ ਚੋਂ ਧੂੰਆਂ ਨਿਕਲਣ ਲਾਤਾ, ਐਨ ਸਿਰਾ ਲੱਗ ਗਿਆ ਮੇਰੇ ਮਿੱਤਰੋ। ਲਾਲ ਸਿੰਘ ਵਾਲੇ ਦੇ ਵਿੱਚ ਢੋਲ ਵੱਜਦਾ ਵੇਖੀਏ। ਆਹ ਸਾਹਮਣੇ ਕਹਿੰਦੇ ਸਵਾਲ ਪਿੰਡ ਦਾ ਬਿੰਦੂ ਕਬੱਡੀ ਪਾ ਰਿਹਾ, ਚਾਰ ਨੇ ਕਰਨ ਤਲਵਣੀਆਂ ਤਿਆਰ ਹੈ, ਨਾਲ ਕਹਿੰਦੇ ਗੱਭਰੂ ਆਹ ਹੈ ਕਰਨ ਤਲਵਣ ਦੀ ਧਰਤੀ ਦਾ ਮੇਰੇ ਮਿੱਤਰੋ। ਲੱਗੂ ਜੱਫਾ ਕਿ ਨਹੀਂ? ਆਹ ਧਰਤੀ ਬੱਲੇ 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 ਬੱਲੇ। ਆਹ ਸਵਾਹ ਵਾਲਾ ਪਿੰਡ ਬਿੰਦੂ ਦਾ, ਐਨ ਸਿਰੇ ਦੀ ਖੇਡ ਕਬੱਡੀ ਹੈ। ਗੁਰਪ੍ਰੀਤ ਆ ਗਿਆ।
ਆਓ ਦੁਨੀਆ ਨੂੰ ਸਦਾ ਚੇਤੇ ਰਹਿਣਗੇ। ਇੱਕ ਕਹਿੰਦੇ ਵੀ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਇੱਕ ਵੱਡਾ ਸਨਮਾਨ ਸਮਾਰੋਹ ਰੱਖਿਆ ਗਿਆ। ਉਹਨਾਂ ਦਾ ਸਨਮਾਨ ਸੀਗਾ, ਉਹਨਾਂ ਦੀ ਬੁੱਕਲ ਦੇ ਵਿੱਚ ਝੋਲਾ ਸੀਗਾ। ਜਦੋਂ ਕਿਸੇ ਨੇ ਪੁੱਛਿਆ ਵੀ ਝੋਲੇ ਦੇ ਵਿੱਚ ਕੀ ਹੈ, ਇੱਕ ਦਾਤੀ ਤੇ ਇੱਕ ਪੱਲੀ। ਕਹਿੰਦੇ ਵੀ ਆਹ ਸਨਮਾਨ ਤੋਂ ਬਾਅਦ ਘਰੇ ਪੱਠੇ ਵੱਢ ਕੇ ਲਿਜਾਣੇ ਆ। ਉਹ ਸੋਚਾਂ ਨੂੰ ਸਲਾਮ ਜਿਹਦੇ ਕਹਿੰਦੇ ਕਮੀਆਂ ਦੇ ਵਿਹੜੇ। ਆਓ ਸੂਰਜਾਂ ਦੀ ਗੱਲ ਕੀਤੀ, ਆਓ ਸਾਹਮਣੇ ਆ ਕਾਂਗੇ ਵਾਲਾ, ਕਾਂਗੇ ਵਾਲਾ।
ਜਿਹੜੀਆਂ ਨਾਭੇ ਫਾਈਨਲ ਖੇਡੀਆਂ ਸੀ ਦੋਨੇ ਟੀਮਾਂ, ਪੰਜਾਬ ਕਬੱਡੀ ਐਸੋਸੀਏਸ਼ਨ ਦਾ ਸੀਜ਼ਨ ਦਾ ਪਹਿਲਾ ਕੱਪ, ਉਹੀ ਟੀਮਾਂ ਫਾਈਨਲ 'ਚ ਵਗ ਗਈਆਂ, ਉਹੀ ਟੀਮਾਂ ਫਾਈਨਲ 'ਚ ਵਗ ਗਈਆਂ।
ਵਧਾਈਆਂ, ਵਧਾਈਆਂ।
ਗੁਰਪ੍ਰੀਤ, ਗੁਰਪ੍ਰੀਤ ਬਾਈ, ਇਹ ਤੋਂ ਉੱਪਰ ਕੀ ਹੋ ਸਕਦਾ ਹੈ?
ਨਵੀਂ ਸੰਗਤ ਤੋਂ ਵੀ ਪੁੱਛ ਲਈਏ, ਨਵੀਂ ਕਬੱਡੀ ਨੂੰ ਚਾਹਣ ਵਾਲਿਓ, ਤੁਹਾਡਾ ਦਿਲੋਂ
ਜਿਉਂਦੇ ਰਹੋ, ਜਿਉਂਦੇ ਰਹੋ, ਸਾਡੀਆਂ ਉਮਰਾਂ ਤੁਹਾਨੂੰ ਲੱਗ ਜਾਣ।
ਸਾਧ ਸਾਧ।
ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਓ, ਤੁਹਾਡੇ ਤੋਂ ਸਾਨੂੰ ਬਾਬਾ ਨਾਨਕ ਦੀਂਦਾ ਹੈ, ਬਾਬੇ ਦਾ ਸਾਥੀ ਬਾਲਾ ਦੀਂਦਾ ਹੈ, ਬਾਬੇ ਦਾ ਸਾਥੀ ਮਰਦਾਨਾ ਦੀਂਦਾ ਹੈ। ਸਾਡੀਆਂ ਉਮਰਾਂ ਤੁਹਾਨੂੰ ਲੱਗ ਜਾਣ, ਬਾਬਾ ਨਾਨਕ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੁਸੀਂ ਹੱਸਦੇ ਰਹੋ, ਬਸਦੇ ਰਹੋ।
ਆਉਣ ਵਾਲੇ ਦਿਨਾਂ 'ਚ ਗੱਡੀ ਮਿਲਣੀ ਆ, ਮੁਬਾਰਕ ਹੈ ਦੀਪੂ, ਬਹੁਤ ਬਹੁਤ ਧੰਨਵਾਦ।
ਹੈਲੋ, ਇੱਕ ਵਾਰ ਮੇਰੇ ਵੀਰੋ, ਸਵਰਨਾ ਧਾਲੀਵਾਲ, ਸਾਡਾ ਜੱਗਾ ਗਿੱਲ ਆਸਟ੍ਰੇਲੀਆ, ਗੁਰਿੰਦਰ ਗਿੱਲ ਆਸਟ੍ਰੇਲੀਆ, ਨਾਭੇ ਆਸਟ੍ਰੇਲੀਆ ਤੇ ਸਾਡਾ ਮੇਰੇ ਵੀਰੋ ਸਾਡੇ ਰਾਜਾ ਬਰਾਦਰ ਬਲੂਗਾ ਆਸਟ੍ਰੇਲੀਆ, ਇਕਬਾਲ ਰਾਏ ਜੀ।
ਹੈਲੋ, ਇਕਬਾਲ ਹੈ ਜੀ ਆਸਟ੍ਰੇਲੀਆ, ਸਾਡੇ ਮਨਸ਼ੇਰ ਗਿੱਲ ਜੀ, ਬਾਈ ਲਾਲ ਜੌਲ ਆਸਟ੍ਰੇਲੀਆ। ਹੈਲੋ, ਜੱਗਾ ਲੱਡੇ ਤੇ ਆਸਟ੍ਰੇਲੀਆ ਗੋਪੀ ਲੱਡੇ।
ਸਤਨਾਮ ਸਣੀ ਸਿੱਧੂ ਸਾਡਾ ਨਾਲ ਕਦੇ ਸੱਜਣ ਅਰੋੜਾ, ਰਾਹੁਲ ਜਿੰਦਰ, ਅਭਿਸ਼ੇਕ ਗਰਗ, ਨਾਦਾ ਪੱਤੋ ਹੁਣੀ ਸਾਡੇ ਵੀਰ ਹੈ, ਬਹੁਤ ਵੱਡੇ ਯੋਗਦਾਨ ਜਿੰਦਰ ਟਰਾਂਸਪੋਰਟ ਦੇ। ਲਵਪ੍ਰੀਤ ਕਹਿੰਦੇ ਰੌਂਤੇ ਵਾਲਾ ਸੈਮੀ ਦੀ ਪਹਿਲੀ ਕਬੱਡੀ ਤੇ ਚਾਰ ਨੇ ਤਖਤੂਪੁਰੀਏ। ਇੱਕ ਪਾਸੇ ਪ੍ਰਦੀਪ ਹੈ, ਸਰਪੰਚ ਆਮਦਾ, ਨਾਲ ਕਹਿੰਦੇ ਜੱਸੂ ਹੈ। ਹੁਣ ਕੌਣ ਬੱਲੇ ਬੱਲੇ ਕਰਾਵੇਗਾ? ਆਹ ਬੋਲਿਆ ਹੋਇਆ ਧਾਵਾ, ਚਾਰ ਜਾਫੀ ਤਿਆਰ ਬਰ ਤਿਆਰ ਨੇ। 17 ਜਨਵਰੀ ਨੂੰ ਵੱਡਾ ਮੇਲਾ ਹੋਣਾ। ਆਓ ਪਹਿਲੀ ਤੇ ਆਓ ਹੱਲਾ ਗੁੱਲਾ ਹੋ ਗਿਆ ਮੇਰੇ ਮਿੱਤਰੋ।
ਤਖਤੂਪੁਰੀਆ, ਪ੍ਰਦੀਪ ਤਖਤੂਪੁਰੀਆ ਮੇਰੇ ਵੀਰੋ ਇਸ ਵੇਲੇ ਜੱਫਾ ਲਾ ਗਿਆ। ਇਸ ਵੇਲੇ ਲਵਪ੍ਰੀਤ ਰੌਂਤੇ ਵਾਲੇ ਦੀ ਕਬੱਡੀ ਦੇ ਉੱਪਰ ਪ੍ਰਦੀਪ ਨੇ ਜੱਫਾ ਲਾਇਆ ਕਿ ਛੱਡਿਆ ਅਨੰਦਪੁਰ ਘੜੀ ਯਾਦ ਰੱਖਿਓ, ਮਾਛੀਵਾੜੇ ਤੇ ਚਮਕੌਰ ਦੀ ਗੜ੍ਹੀ ਯਾਦ ਰੱਖਿਓ, ਮੋਤੀ ਮਹਿਰਾ ਟੋਡਰ ਮੱਲ ਤੇ ਸਰਹੰਦ ਯਾਦ ਰੱਖਿਓ, ਜੋ ਹੌਸਲੇ ਦੀ ਢਾਹ ਸਕੀ ਕੰਧ ਯਾਦ ਰੱਖਿਓ, ਭਾਗਾਂ ਵਾਲਿਓ ਮਹਿੰਗੀਆਂ ਜ਼ਮੀਨਾਂ ਯਾਦ ਰੱਖਿਓ ਤੇ ਇੱਕ ਨਾਲ ਪੋਹ ਦਾ ਮਹੀਨਾ ਯਾਦ ਰੱਖਿਓ।
ਭਾਗਾਂ ਵਾਲਿਓ ਪੋਹ ਦਾ ਮਹੀਨਾ ਯਾਦ ਰੱਖਿਓ। ਆਹ ਕਹਿੰਦੇ ਰਾਮ ਹੈ ਰੌਂਤੇ ਵਾਲਾ, ਜਿਹਨੇ ਗੁੱਟ ਫੜਿਆ ਕੈਂਚੀ ਲੱਗੀ ਹੈ। ਆਹ ਦੇਖਾਂਗੇ ਵੀ ਇੱਕ ਤਗੜਾ ਨੰਬਰ ਰਾਮ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਹ ਤਾਰੀ ਹੈ ਰੌਂਤੇ ਵਾਲਾ, ਫੌਜੀ ਨੇ ਕਹਿੰਦੇ ਤਗੜੀ ਕਬੱਡੀ ਖੇਡੀ ਤੇ ਮੁੰਡੇ ਅੱਜ ਕੱਲ ਉਹ ਧੰਨ ਧੰਨ ਕਰਾਉਂਦੇ ਆ, ਪਰ ਸਰਪੰਚ ਹੈ, ਇਹ ਗੋਰੇ ਦਾ ਵੀਰ ਹੈ, ਪਰ ਤਾਰੀ ਨੇ ਕਹਿੰਦੇ ਤਗੜਾ ਨੰਬਰ। ਸੇਖਾ ਕਲਾਂ ਤੇ ਕੋਟ ਭਾਈ ਦੀਆਂ ਟੀਮਾਂ ਉਹ ਵੀ ਗਰਾਊਂਡ ਦੇ ਵੱਲ ਨੂੰ ਆ ਜਾਣਗੀਆਂ। ਸੇਖਾ ਕਲਾਂ ਤੇ ਕੋਟ ਭਾਈ। ਅਰਜਨ ਕਬੱਡੀ ਪਾਉਂਦੇ ਲਈ ਤਿਆਰ ਆ ਦੀਪੂ ਬਾਈ, ਕਰਦੇ ਗੱਲ।
ਉਧਰ ਕਹਿੰਦੇ ਸਾਡਾ ਪ੍ਰਦੀਪ ਬਾਈ ਕਹਿੰਦਾ ਜੇ ਰੌਂਤੇ ਵਾਲਾ ਕੋਈ ਵੀ ਜਾਫੀ ਜੱਫਾ ਲਾਵੇਗਾ ਮੇਰੇ ਵੀਰੋ 500 ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਵੇਖੀਏ ਰੌਂਤੇ ਦੀ ਧਰਤੀ ਦੇ ਫਾਟਕੋਣਾ ਦੀ ਗੱਲ। ਲਓ ਸਾਹਮਣੇ ਬੱਲੇ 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 ਬੱਲੇ, ਇਹ 500 ਦਾ ਜੱਫਾ ਪ੍ਰਦੀਪ ਲੱਗ ਚੁੱਕਿਆ ਹੈ।
ਲਓ ਸਾਹਮਣੇ ਰਾਮ ਆ ਕਹਿੰਦੇ ਰੌਂਤੇ ਵਾਲਾ, ਇਹ ਵੀ ਗਿਆ ਕਹਿੰਦੇ ਨਿਊਜ਼ੀਲੈਂਡ ਬਾਊਂਡਰੀ ਕਲੱਬ ਦੇ ਲਈ, ਪਰ ਥੋੜੀ ਸਿਹਤ ਢਿੱਲੀ ਹੋਣ ਦੇ ਕਾਰਨ ਜਿਹੜਾ ਵਾਪਸ ਆਉਣਾ ਪਿਆ। ਆ ਇਹ ਕਹਿੰਦੇ ਗੋਸ਼ਾ ਇਸ ਸਾਲ ਵੇਲੇ ਮੂਸਾਪੁਰੀ ਵਾਲੀ ਟੀਮ ਦੇ ਲਈ, ਮਨਦੀਪ ਦਿਆਲਪੁਰ ਹੋਣਾਂ ਦੀ ਕੋਹਲੀ ਤੇ ਪਿੰਦਰ ਹੋਣਾਂ ਦੀ ਟੀਮ ਦੇ ਲਈ ਕਹਿੰਦੇ ਆ ਨਿਊਜ਼ੀਲੈਂਡ ਦੇ ਮੈਦਾਨਾਂ 'ਚ ਬਾਊਂਡਰੀ ਸਪੋਰਟਸ ਦੀਆਂ ਕਦੇ ਗੱਲਾਂ ਹੁੰਦੀਆਂ। ਆਹ ਦੇਖਾਂਗੇ ਵੀ ਚਾਰ ਜਾਫੀ ਨੇ ਰੌਂਤੇ ਵਾਲਾ ਕਹਿੰਦੇ ਆਓ ਗੋਸ਼ਾ ਇਸ ਵੇਲੇ, ਪਰ ਸੋਨੂੰ ਕੋਟ ਕੋਟ ਜੀ ਫੈਸਲਾ ਕਰਦੇ ਆ ਵੀ ਨੰਬਰ ਜਿਹੜਾ ਰਬੜ ਵਾਂਗੂ ਵਾਧਾ ਤੁਰਿਆ ਆਉਂਦਾ, ਇਹ ਨੰਬਰ ਜਿਹੜਾ ਕਿਤੇ ਜੋੜ ਦਿੱਤਾ ਹੈ। ਸੇਖਾ ਕਲਾਂ ਤੇ ਕੋਟ ਭਾਈ ਗਰਾਊਂਡ ਦੇ ਲਾਗੇ ਆ ਜਾਣਗੀਆਂ। ਅਰਜਨ ਕਬੱਡੀ ਪਾਉਂਦੇ ਲਈ ਫੇਰ ਵਾਧਾ ਹੋਇਆ।
ਅਰਜਨ ਆ ਗਿਆ ਕਬੱਡੀ ਪਾਉਣ ਦੇ ਲਈ। ਰਾਮ ਪਰਲੇ ਪਾਸੇ ਹੈ, ਉਹ ਫਾਟਕ ਰੌਂਦੇ ਵਾਲਾ ਇਧਰਲੇ ਪਾਸੇ ਹੈ। ਕਰੋਲ ਪਿੰਡ ਮਾਰਦਾ ਇਹ ਪਹਿਲਾ ਸੈਮੀ ਚੱਲਦਾ ਹੈ। ਹੁਣ ਨਾਲ ਕਹਿੰਦੇ ਗੋਰਾ ਰੌਂਦੇ ਵਾਲਾ ਵੀ ਖੜਾ ਹੈ। ਅਰਜਨ ਨੂੰ ਕਹਿੰਦੇ ਫਾਟਕ ਪੈ ਗਿਆ ਟੁੱਟ ਕੇ। ਬੱਲੇ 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 ਬੱਲੇ, ਅਰਜਨ ਫਾਟਕ, ਅਰਜਨ ਫਾਟਕ, ਕਰਤਾ ਬੰਦ ਕਰਤਾ।
ਉਹ ਵਾਹ ਓਏ ਫਾਟਕਾ, ਇਹਨੇ ਬਜਰੀ ਕਬੱਡੀ ਬਹੁਤ ਤਗੜੀ ਖੇਡੀ ਹੈ। ਅੱਜ ਕੱਲ ਕਹਿੰਦੇ ਨਰੋਲ ਓਪਨ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਾਉਂਦੇ ਆ ਮੁੰਡੇ। ਹਾਂ, ਇੱਕ ਕਹਿੰਦੇ ਤਾਰੀ ਨੌਜਵਾਨ ਔਰ ਰੌਂਤੇ ਵਾਲਾ, ਕਦੇ ਕਲਿਆਣਾ ਵਾਲੇ ਦੀਆਂ ਗੱਲਾਂ, ਤਾਰੀ ਦੇ ਸਪੀਕਰ ਕਈ ਤੋੜ ਦੇ ਖੜਕਦੇ ਰਹੇ ਆ, ਪਰ ਉਹ ਰੌਂਤੇ ਵਾਲਾ ਕਹਿੰਦੇ ਤਾਰੀ ਇਹ ਸਰਪੰਚ ਕੋਸ਼ਿਸ਼ ਕਰਦਾ, ਪਰ ਮੁੰਡਾ ਉੱਡ ਜੂ ਉੱਡ ਜੂ ਕਰਦਾ। ਇੱਕ ਗੱਲ ਟਿਕਾਣੇ ਲੱਗੀ ਪਈ ਆ, ਤੇਰਾ ਸਰਨਾਮੀਆਂ ਕਬੱਡੀ ਪਾਉਣ ਲਈ ਵਾਧਾ ਹੋਇਆ। ਇੱਧਰ ਦੇਖਾਂਗੇ ਵੀ ਆਓ ਬਾਈ ਦੇ ਧੱਕੇ, ਇਹ ਨੰਬਰ ਜਿਹੜਾ ਕਹਿੰਦੇ ਜਾਫੀਆਂ ਨੇ ਜੋੜ ਦਿੱਤਾ ਹੈ। ਸੇਖਾ ਤੇ ਕੋਟ ਭਾਈ, ਅਗਲੇ ਮੈਚ ਦੀਆਂ ਟੀਮਾਂ ਤਿਆਰ ਰਹਿਣ। ਸੇਖਾ ਤੇ ਕੋਟ ਭਾਈ, ਆਹ ਗੋਸ਼ੇ ਦੀ ਕਬੱਡੀ, ਅਮਰਗੜੀਆ ਆ ਜਾ ਉੱਥੇ।
ਇਹ ਕਹਿੰਦੇ ਰੌਂਤੇ ਵਾਲਾ ਗੋਸ਼ਾ ਮੇਰੇ ਵੀਰੋ, ਅੱਜ ਦੇ ਟਾਈਮ ਦਾ ਰੋਲ ਪਿੰਡ ਵਾਰ ਦੇ ਮੈਚਾਂ ਦਾ ਬੈਸਟ ਰੇਡਰ ਬਣਦਾ ਕਈ ਕਈ ਟੂਰਨਾਮੈਂਟ ਦੇ। ਆਓ ਵੇਖਦਾ ਪ੍ਰਦੀਪ ਗੋਸ਼ਾ ਤੇ ਪ੍ਰਦੀਪ।
ਆਉਣਾ ਯਾਰ, ਆਹ ਕਹਿੰਦੇ ਰੌਲਾ ਰੱਪਾ ਪੈਂਦਾ।
ਉਹ ਜਿਹੜੇ ਜਿਹੜੇ ਕਹਿੰਦੇ ਆ ਨਜ਼ਾਰਾ ਆਇਆ ਤੇ ਇੱਕ ਵਾਰੀ ਰੌਲਾ ਜਿਹਾ ਪਾ ਦਿਓ, ਜਿਉਂਦੇ ਰਹੋ।
ਵਾਹ ਓਏ ਵਾਹ ਓਏ ਸੋਹਣੇ, ਜਿਉਂਦੇ ਰਹੋ। ਆਹ ਨਿਹਾਲ ਸਿੰਘ ਵਾਲੇ ਤਾਂ ਅੱਜ ਖੜਕੇ ਰੜਕੇ ਹੋ ਗਏ ਆ। ਆਹ ਨਿਹਾਲ ਸਿੰਘ ਤੇ ਰੌਲਾ ਰੱਪਾ ਪੈਂਦਾ। ਇੱਧਰ ਕਹਿੰਦੇ ਅਰਜਨ ਫੇਰ ਵਧਿਆ ਹੋਇਆ, ਪਰ ਫਾਟਕ ਫਾਟਕ ਪਰ ਦੇਖਾਂਗੇ ਵੀ ਆਓ ਅਰਜਨ ਕਹਿੰਦੇ ਭੱਜਿਆ ਤੇ ਨੰਬਰ ਜਿਹੜਾ ਆਪਣੀ।
ਲੈ ਵੀ ਕਿਉਂਕਿ ਦਿਹਾੜੇ ਜਿਹੜੇ ਚੱਲ ਰਹੇ ਆ, ਉਹ ਸ਼ਹੀਦੀ ਦਿਹਾੜੇ ਚੱਲ ਰਹੇ ਆ। ਮੈਂ ਤੇ ਕਹਾਂਗਾ ਵੀ ਜੈਕਾਰਾ ਲਾ ਦਿਓ, ਫੇਰ ਲਾਇਓ ਜੈਕਾਰਾ ਸਾਰੀ ਸੰਗਤ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਤਾਰੀ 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 ਤਾਰੀ, ਇਹ ਆ ਤਾਰੀ ਮੇਰੇ ਵੀਰੋ ਰੌਂਤੇ ਵਾਲਾ।
ਗੋਸ਼ੇ ਦੇ ਲਈ 500 ਦੇ ਬਹੁਤ ਵੱਡੇ ਮਾਨ ਸਤਿਕਾਰ ਪੁੱਜੇ ਹੈ। ਲੈ ਵੀ ਜਸਪ੍ਰੀਤ ਸਾਡਾ ਬਹੁਤ ਸਤਿਕਾਰਯੋਗ ਭਰਾ ਹੈ, ਮਾਛੀ ਕਿਹੜਾ ਮਾਸਟਰ ਜੀ ਵੱਡੇ ਮਾਨ ਸਤਿਕਾਰ ਪੁੱਜੇ ਕਰ ਗਿਆ। ਉਧਰ ਜੌਨ ਆਸਟ੍ਰੇਲੀਆ ਭਰਾ ਸਾਡਾ ਸਤਨਾਮ ਸਿੱਧੂ, ਨਾਲ ਸਚਨ ਅਰੋੜਾ, ਰਾਹੁਲ ਜਿੰਦਲ, ਅਭਿਸ਼ੇਕ ਗਰਗ, ਨਾਡਾ ਪੱਤੋ, ਡਾਕਟਰ ਗੋਰਾ ਮਰੇਕੇ ਦਰ ਆਸਟ੍ਰੇਲੀਆ ਚਮੜੀ, ਇਹ ਨਾਲ ਦੀਪਾ ਭਾਗੀ ਕੇ ਵੀ ਵਿਸ਼ੇਸ਼ ਤੌਰ ਤੇ ਆਏ ਹੋਏ ਆ।
ਕੀਤੇ ਦਾ।
ਬਹੁਤ ਬੜਾ ਧੰਨਵਾਦ ਹੈ। ਆਓ ਜੀ ਮਨਦੀਪ ਕਾਲੀਵਾਲ।
ਵਾਹਿਗੁਰੂ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਕਿ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਸੂਰਵੀਰ ਯੋਧਿਆਂ ਸਿੱਧਾਂ ਦੀ ਧਰਤੀ ਹੈ, ਮਾਲਵੇ ਦੀ ਧਰਤੀ ਹੈ, ਜ਼ਿਲ੍ਹੇ ਮੋਗੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਨਗਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਮੰਡੀ ਨਿਹਾਲ ਸਿੰਘ ਦੀ ਗੱਲ ਚੱਲਦੀ ਹੈ, ਫਰੈਂਡਸ ਕਬੱਡੀ ਕਲੱਬ, ਤੇ ਗੱਲ ਸਾਡੇ ਧਾਮੀ ਸਾਹਿਬ ਹੋਣਾਂ ਦੀ ਚੱਲਦੀ ਹੈ। ਅੱਜ ਕਹਿੰਦੇ ਜਿੱਥੇ ਪੰਜਾਬ ਦੀਆਂ ਨਾਮਵਰ 8 ਅਕੈਡਮੀਆਂ ਦੇ ਵੱਡੇ ਪੇੜ ਹੋਏ ਤੇ ਚੋਟੀ ਦੇ ਮੁਕਾਬਲੇ ਖੇਡੇ ਗਏ। ਇਹ ਜਿਹੜੇ ਵੱਧ ਕੇ ਕਬੱਡੀ ਪਾਈ ਹੋਈ ਹੈ। ਹੁਣ ਦੇਖਣਾ ਚਾਰ ਤਿਆਰ ਬਰ ਤਿਆਰ ਨੇ, ਕਿਹਦੇ ਨਾਲ ਮੁਕਾਬਲਾ ਹੁੰਦਾ। ਟੱਕਰ ਸਿਰੇ ਦੀ, ਕਦੀ ਸੱਜੇ ਕਦੀ ਖੱਬੇ, ਤੇ ਮੁੰਡੇ ਨੇ ਕਦੇ ਚੋਟੀ ਦਾ ਨੰਬਰ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਿਹਾਲ ਸਿੰਘ ਵਾਲੇ ਦੀ ਮੰਡੀ ਦੇ ਵਿੱਚ
ਵੱਡਾ ਕਬੱਡੀ ਕੱਪ ਖੇਡਿਆ ਜਾ ਰਿਹਾ, ਫਰੈਂਡਜ ਕਬੱਡੀ ਕੱਪ ਆ। ਸਵਰਗਵਾਸੀ ਗੁਰਪ੍ਰੀਤ ਸਿੰਘ ਜੀ ਬਾਰੇ ਵਾਲਾ, ਪੰਜਾਬ ਪੁਲਿਸ ਦੀ ਉਹ ਵੱਡੀ ਸ਼ਖਸੀਅਤ ਜਿਹਦੀ ਯਾਦ ਵਿੱਚ ਵੱਡੀਆਂ ਰੌਣਕਾਂ ਲੱਗੀਆਂ। ਉਹ ਸਾਹਮਣੇ ਕਬੱਡੀ ਪਈ ਹੋਈ ਖੇਡ ਮੈਦਾਨ ਵਿੱਚ, ਇੱਕ ਪਾਸੇ ਸੇਖੇ ਕਲਾਂ ਦੀ ਟੀਮ ਆ, ਦੂਜੇ ਪਾਸੇ ਕੋਟ ਭਾਈ ਦੀ ਟੀਮ। ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਚੱਲ ਵੀ ਨੌਜਵਾਨਾਂ, ਪਾ ਕਬੱਡੀ। ਇਹਨੂੰ ਦੁਨੀਆ ਗੁਣੂ ਕਹਿੰਦੀ ਆ ਤੇ ਸਾਹਮਣੇ ਚਾਰ ਖਿਡਾਰੀ ਤਿਆਰ ਨੇ। ਕੇਵਲ ਲੋਕੋ ਕੇਵਲ ਸੇਖਾ, ਕੀ ਸੀ ਖੇਡ ਤੇਰੀ ਦਾ ਲੇਖਾ, ਇੱਕ ਕੌਂਕੇ ਦਾ ਤਲਵਾਰ ਤੇ ਕਦੇ ਕਦੇ ਰੱਬ ਪੈਦਾ ਕਰਦਾ ਇਹੋ ਜਿਹੇ ਫਨਕਾਰ। ਮਨਦੀਪ ਧਾਮੀ ਸਹੌਲੀ ਵਾਲਾ ਸਾਡਾ ਵੀਰ, ਆਸਟ੍ਰੇਲੀਆ ਵਾਲੇ ਭਰਾ ਤੇ ਸਵਰਨਾ ਰਾਊਕੇ ਆਸਟ੍ਰੇਲੀਆ ਚੇਚੇ ਤੌਰ ਤੇ ਪੁੱਜੇ ਨੇ। ਪ੍ਰਦੀਪ ਰੌਂਤੇ ਵਾਲੇ ਦੇ ਜਿਗਰੀ ਯਾਰ ਭਲਵਿੰਦਰ ਸਿੰਘ ਥਾਣੇਦਾਰ ਸਾਹਿਬ, ਵੱਡੀਆਂ ਰੌਣਕਾਂ ਲੱਗੀਆਂ। ਸਾਹਮਣੇ ਗੁਣੂ ਦੀ ਪਈ ਹੋਈ ਰੇਡ, ਮੋਨੂ ਕਹਿੰਦੇ ਕੋਟ ਭਾਈ ਵਾਲਾ, ਕੋਈ ਮੋਨੂ ਦਿੱਲੀ ਵਾਲਾ ਕਹਿੰਦਾ। ਲਓ ਸਾਹਮਣੇ ਵੇਖਾਂਗੇ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ। ਅੱਗੇ ਦੀਆਂ ਯਾਦਾਂ ਦਿਲ ਮਿਲਿਆਂ ਦੇ ਮੇਲੇ ਸੱਜਣਾ। ਲਓ ਸਾਹਮਣੇ ਕਾਕਾ ਕਹਿੰਦੇ ਸ਼ੇਖੇ ਵਾਲਾ ਕਬੱਡੀ ਪਾ ਰਿਹਾ, ਚਾਰ ਖਿਡਾਰੀ ਤਿਆਰ ਨੇ। ਮੈਚ ਚੋਟੀ ਦਾ ਦੂਜਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਵਿੱਚ। ਇਹ ਬੱਲੇ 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 ਬੱਲੇ, ਮੁੰਡਾ ਲਾਹ ਲਾਹ ਸਿੱਟਦਾ ਕਿ ਪੈਂਦੇ ਆ ਪਟਾਕੇ ਯਾਰਾ। ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ ਤੇ ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ।
ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ। ਹੁਣ ਸਾਡੇ ਵੀਰ ਨੇ ਗੋਰੀ ਹਿੰਮਤਪੁਰਾ, ਸੁੱਖੀ ਹਿੰਮਤਪੁਰਾ ਤੇ ਸੰਨੀ ਧਾਲੀਵਾਲ ਤੇ ਕੈਨੇਡਾ ਵਾਲੇ ਵੀਰ ਜਸ਼ਨ ਹੋਣੀ, ਲੱਭੀ ਧਾਲੀਵਾਲ ਤੇ ਸੋਨੀ ਚੱਠਾ ਤੇ ਗਗਨ ਜੱਗਾ। ਹਰਜੀਤ ਦੀ ਕਬੱਡੀ ਹੈ, ਹੁਣ ਮੁੰਡਾ ਡੱਕ ਲੈਣ ਦਾ ਕਰਦਾ ਯਤਨ ਕਬੱਡੀ ਦਾ ਔਰ ਫੈਡਰੇਸ਼ਨ ਦੇ ਸਾਰੇ ਪ੍ਰਧਾਨ ਸਾਹਿਬਾਨਾਂ ਦਾ, ਡੀਪੀ ਮੱਖਣ ਸਿੰਘ ਜੀ ਚੜੇਕ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦੇ। ਇੱਧਰ ਕਬੱਡੀ ਪੈ ਰਹੀ ਹੈ ਤੇ ਸ਼ਹੀਦੀ ਦਿਹਾੜੇ ਵੀ ਚੱਲ ਰਿਹਾ ਹੈ। ਅੱਜ 21 ਦਸੰਬਰ ਹੈ ਤੇ ਗੱਲ ਕਹਿੰਦੇ 7 ਪੋਹ ਦੀ ਚੱਲਦੀ ਹੈ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਪਰਿਵਾਰ ਵਿਛੋੜਾ, ਫਿਰ ਕਹਿੰਦੇ ਸਰਸਾ ਨਦੀ ਦਾ ਵਿਛੋੜਾ ਤੇ ਠੰਡੇ ਬੁਰਜ ਦੀਆਂ ਗੱਲਾਂ। ਮਾਤਾ ਗੁਜਰ ਕੌਰ ਜੀਤ ਤੇ ਜੁਝਾਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ, ਉਹਨਾਂ ਦੀ ਚੜ੍ਹਦੀ ਕਲਾ ਦਾ ਜੈਕਾਰਾ ਲਾਉਣਾ, ਕੋਈ ਰਸਨਾ ਵਾਂਝੀ ਨਾ ਰਹੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਟੈਲੀਕਾਸਟ ਕਰ ਰਹੀਆਂ। ਲਓ ਸਾਹਮਣੇ ਹਰਜੀਤ ਕਬੱਡੀ ਪਾ ਰਿਹਾ। ਜਦੋਂ ਹਰਜੀਤ ਦੀ ਗੱਲ ਚੱਲਦੀ ਆ ਫਿਰ ਬਾਜੇ ਖਾਨੇ ਦਾ ਜੱਟ ਯਾਦ ਆਉਂਦਾ ਕਿ ਪੁੱਤ ਬਰਾੜਾਂ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ, ਗਾਗੋ ਕਹਿ ਗਿਆ ਕਾਲੇ ਨੂੰ ਅੱਜ ਨਹੀਂ ਛੱਡਣਾ ਕੋਈ ਜਮਾਨਾ, ਪਿੰਡ ਬਾਘਾ ਮਲਕਿਆਂ ਦਾ ਜੱਫੇ ਲਾਉਂਦਾ ਗਰਮੀ ਖਾ ਕੇ, ਅੱਜ ਰੱਬਾ ਜਿਹਾ ਗੋਡੀ ਲਾ ਕੇ। ਸਰਦਾਰ ਜਸਪਾਲ ਸਿੰਘ ਜੀ ਧਾਲੀਵਾਲ ਸਾਹਿਬ USA Bilaspur ਵਾਲੇ ਉਚੇਚੇ ਤੌਰ ਤੇ ਪੁੱਜੇ ਹੋਏ ਨੇ ਤੇ ਖੁਸ਼ਵੀਰ ਸਿੰਘ ਜੀ ਧਾਲੀਵਾਲ ਬਿਲਾਸਪੁਰ ਅਮਰੀਕਾ, ਅਮਰਜੀਤ ਸਿੰਘ ਜੀ SHO ਸਾਹਿਬ ਨਿਹਾਲ ਸਿੰਘ ਵਾਲਾ ਤੇ ਕੁਲਦੀਪ ਸਿੰਘ ਜੀ ਸਾਡੇ ਪੰਜਾਬੀ ਲੋਕ ਗਾਇਕ ਪੱਤੋ ਵਾਲੇ ਪੁੱਜੇ ਹੋਏ ਨੇ। ਗੁਰਬਚਨ ਸਿੰਘ ਜੀ ਗੋਰਾ ਡਾਕਟਰ ਜੀ ਨੇ ਬਹੁਤ ਵੱਡੇ ਪਿਆਰ, ਬਹੁਤ ਵੱਡੇ ਮਾਣ ਦਿੱਤੇ ਆ। ਕਹਿੰਦੇ ਤੇ ਨਿਹਾਲ ਸਿੰਘ ਵਾਲੇ ਦੀ ਮੰਡੀ 'ਚ ਉਹ ਮਨਦੀਪ ਧਾਮੀ ਦੇ ਮੇਲੇ ਤੇ, ਬਾਈ ਸਵਰਨੇ ਦੇ ਮੇਲੇ ਤੇ ਵੇਖ ਪਟਾਕੇ ਪੈਂਦੇ।
ਵੇਖ ਪਟਾਕੇ ਪੈਂਦੇ। ਕੱਲ੍ਹ ਪਟਾਕੇ ਕੈਰੋਂ ਦੇ ਕਬੱਡੀ ਕੱਪ ਤੇ ਪਾਇਆ ਆ, ਹਰਜੀਤ ਨੇ ਵੱਧ ਕੇ ਕਬੱਡੀ ਪਾਈ ਹੈ। ਹੁਣ ਦੇਖਣਾ ਚਾਰ ਨੇ ਕਿ ਸਮਾਂ ਹੰਢਾਇਆ ਕਿੱਥੇ ਭੁੱਲਦਾ, ਚੇਤੇ ਰਹਿਣ ਆਵਾਜ਼ਾਂ ਦਿਲ ਮਿਲਿਆਂ ਦੇ ਮੇਲੇ ਸੱਜਣਾ ਤੇ ਵਿਛੜ ਗਈਆਂ ਦੀਆਂ ਯਾਦਾਂ, ਯਾਦਾਂ ਨੇ।
ਹਰਜੀਤ ਢੇਰੀਆਂ ਨੂੰ ਮੱਥਾ ਟੇਕਿਆ।
ਲਓ ਸਾਹਮਣੇ ਹਰਜੀਤ ਸਿੰਘ ਆ, ਪਿੰਦਰੀ ਬੱਧਨੀ ਆਸਟ੍ਰੇਲੀਆ, ਜੱਗਾ ਧਾਲੀਵਾਲ ਬੱਧਨੀ, ਅਰਸ਼ ਡੋਰ ਤੇ ਦੀਪ ਧਾਲੀਵਾਲ ਦੇ ਵੱਡੇ ਸਹਿਯੋਗ ਨੇ ਤਾਰੀ ਤਖਤੂਪੁਰਾ ਤੇ ਮਨਪ੍ਰੀਤ ਤੇ ਸਨੀ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਉਧਰ ਕਹਿੰਦੇ ਰੌਂਤੇ ਵਾਲੇ ਪ੍ਰਦੀਪ ਦੇ ਕਬੂਤਰ ਬੜੇ ਮਸ਼ਹੂਰ ਆ ਤੇ ਉਹਦੀ ਟੀਮ ਰੌਂਤੇ ਦੀ ਕਹਿੰਦੇ ਫਾਈਨਲ ਖੇਡੂ ਅੱਜ ਨਿਹਾਲ ਸਿੰਘ ਵਾਲੇ ਦੀ ਮੰਡੀ ਦੇ ਵਿੱਚ। ਕਿ ਉਹ ਛਤਰੀ ਕਿਸ ਕੰਮ ਦੀ ਜਿੱਥੋਂ ਉੱਡ ਕੇ ਕਬੂਤਰ ਚੀਨੇ, ਯਾਰ ਨਗੀਨੇ ਵਾਂਗ ਪਦੀਨੇ, ਅਸੀਂ ਤੇਰੇ ਗੋਲੇ ਹਾਂ ਜਿੱਥੇ ਮਰਜ਼ੀ ਬਿਠਾ ਲਾ ਸਾਨੂੰ।
ਸੁਪਰ ਫਾਈਨਲ ਖੇਡਿਆ ਜਾਣਾ ਤੇ ਆਹ ਕਹਿੰਦੇ ਪਿੰਡਵਾਰ ਦਾ ਦੂਜਾ ਸੈਮੀ ਖੇਡਿਆ ਜਾ ਰਿਹਾ ਕਿ ਕਿਸ਼ਤੀ ਦੇ ਵਿੱਚ ਬਹਿ ਕੇ ਕਦੀ ਵੀ ਖੱਪ ਨਹੀਂ ਪਾਈਦੀ, ਬੇਕਦਰੇ ਜੇ ਸੱਜਣਾ ਦੇ ਨਾਲ ਯਾਰੀ ਨਹੀਂ ਲਾਈਦੀ, ਕਿਰਾਂ ਧਾਰ ਕੇ ਤੁਰ ਪਈਏ ਮੰਜ਼ਲਾਂ ਵੱਲੋਂ, ਪਹੁੰਚ ਕਰਨ ਤੋਂ ਪਹਿਲਾਂ ਢੇਰੀ ਨਹੀਂ ਢਾਈਦੀ, ਬਿੱਲਿਆ ਗੱਲ ਮੰਦੀ ਲੱਗੇ ਜਾਂ ਚੰਗੀ ਮੂੰਹ ਤੇ ਠੋਕ ਵਜਾਈਦੀ, ਨਹੀਂ ਰੂਪੇ ਲਾਹੌਰੀਆ ਪਿੱਠ ਤੇ ਚੁਗਲੀ ਕਰਨੀ ਚਾਹੀਦੀ। ਕਬੱਡੀ ਹਰਜੀਤ ਦੀ ਤੇ ਬੋਲ ਮਨਦੀਪ ਦੇ।
ਸਾਰੀ ਪੰਜਾਬ ਕਬੱਡੀ ਐਸੋਸੀਏਸ਼ਨ ਦਾ ਧੰਨਵਾਦ ਆ। ਸਾਰੇ ਸਾਡੇ ਜਿੰਨੇ ਵੀ ਬੁਲਾਰੇ ਬਹੁਤ ਸਤਿਕਾਰਯੋਗ ਵੀਰ ਆ, ਸਾਡੀ ਕਮੈਂਟਰੀ ਕਲਾ ਦਾ ਮਾਣ ਵਧਾਉਂਦੇ ਆ, ਕਦੇ ਪੰਜਾਬ ਦੀ ਧਰਤੀ ਤੇ ਕਦੇ ਵਿਦੇਸ਼ਾਂ ਦੀ ਧਰਤੀ ਤੇ। ਮੈਂ ਸਾਰਿਆਂ ਦਾ ਸਤਿਕਾਰ ਕਰੂੰਗਾ। ਲਓ ਕਬੱਡੀ ਪਈ ਹੋਈ ਆ, ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਹਰਜੀਤ ਦੀ ਪਈ ਹੋਈ ਰੇਡ, ਉਹ ਬੱਲੇ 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 ਬੱਲੇ, ਮੇਲਾ ਬਣ ਗਿਆ। ਟਰਾਲੀਆਂ ਵਾਲੋ ਤਾੜੀ ਤਾਂ ਬਣਦੀ ਆ। ਇੱਥੇ ਇੱਥੇ ਇੱਥੇ।
ਇੱਥੇ ਰੱਖਾ ਹਰਜੀਤ ਡੱਕਿਆ ਗਿਆ।